ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। bikramjitmajithia ਜੇਲ੍ਹ ਵਿੱਚੋਂ ਰਿਹਾ ਹੋਏ ਨੇ ਤੇ ਉਹਨਾਂ ਨੇ ਦਰਬਾਰ ਸਾਹਿਬ ਜਾਣਾ ਹੈ ਧੰਨਵਾਦ ਕਰਨ ਵਾਸਤੇ, ਸ਼ੁਕਰ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ। ਜਾਣਾ ਵੀ ਚਾਹੀਦਾ, ਕਿਉਂਕਿ ਪਰਉਪਕਾਰ ਬਹੁਤ ਵੱਡੇ ਵੱਡੇ ਕੀਤੇ ਨੇ। ਨਸ਼ਾ ਵੇਚਣਾ, ਚਿੱਟਾ ਵੇਚਣਾ ਕਿਤੇ ਸੌਖਾ ਕੰਮ ਹੈ? ਬਹੁਤ ਵੱਡੀ ਬਹਾਦਰੀ ਹੈ। ਕੌਣ ਹੈ ਬੰਦਾ ਜਿਹੜਾ ਇਹ ਕਹੇ ਮੈਂ ਪੰਜਾਬ ਨੂੰ ਬਰਬਾਦ ਕਰ ਦੂੰਗਾ? ਕੋਈ ਹੈਗਾ? ਕੋਈ ਕਿਸੇ ਦੀ ਹਿੰਮਤ ਹੈਗੀ ਆ ਵੀ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਨਾਲ ਮਰਵਾ ਦੂੰਗਾ? ਕੋਈ ਹੈਗਾ ਏਦਾਂ ਦਾ? ਇਹ ਕੰਮ ਤਾਂ ਜਿਹੜਾ ਭਲਾ ਕੰਮ ਹੈ, ਇਹ ਤਾਂ ਬਿਕਰਮ ਸਿੰਘ ਮਜੀਠੀਆ ਨੇ ਕੀਤਾ, ਤਾਂ ਕਰਕੇ ਉਹ ਜੇਲ੍ਹ ਵਿੱਚੋਂ ਰਿਹਾ ਹੋਇਆ, ਜਾਣੀ ਕਿ ਜ਼ਮਾਨਤ ਹੋਈ ਹੈ ਉਹਦੀ। ਹੁਣ ਉਹਨੇ ਧੰਨਵਾਦ ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਦਰਬਾਰ ਸਾਹਿਬ ਜਾਣਾ। ਐ ਟਾਈਮ ਟੇਬਲ ਬਣਾ ਕੇ ਪੋਸਟਾਂ ਪਾਈਆਂ ਹੋਈਆਂ ਨੇ, ਇੰਨੇ ਵਜੇ ਇੱਥੇ ਹੋਣਾ, ਇੰਨੇ ਵਜੇ ਇੱਥੇ ਹੋਣਾ। ਉਹ ਤਾਂ ਪਾਈਆਂ ਨੇ ਵੀ ਜਿੰਨੇ ਵੀ ਨਸ਼ਾ ਤਸਕਰ, ਚਿੱਟੇ ਦੇ ਵਪਾਰੀ ਮਿਲਣਾ ਚਾਹੁੰਦੇ ਨੇ, ਵੀ ਇੰਨੇ ਇੰਨੇ ਪੜਾਵਾਂ ਤੇ ਇੱਥੇ ਇੱਥੇ ਇੰਨੇ ਇੰਨੇ ਵਜੇ ਰੁਕਣਾ, ਉੱਥੇ ਆ ਕੇ ਰੁਕਿਓ, ਇਕੱਠੇ ਹੋਇਓ, ਫਿਰ ਆਪਾਂ ਇਕੱਠੇ ਚੱਲਾਂਗੇ ਟੋਲਾ ਬਣਾ ਕੇ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ। ਵੀ ਪੂਰੀ ਮੀਡੀਆ ਦੇ ਵਿੱਚ ਪੂਰੀ ਵੱਡੀ ਖਬਰ ਬਣੂ ਵੀ ਆ ਜਾਂਦਾ ਪੰਜਾਬ ਨੂੰ ਬਰਬਾਦ ਕਰਨ ਵਾਲਾ ਚਿੱਟੇ ਦਾ ਵਪਾਰੀ। ਆ ਜਾਂਦੀਆਂ ਨੇ ਕਤੀੜਾਂ ਪਿੱਛੇ, ਉਹਦੇ ਵਿੱਚ ਬਹੁਤੇ ਪਿੰਡਾਂ ਦੇ ਸਰਪੰਚ ਹੋਣਗੇ, ਮੈਂਬਰ ਹੋਣਗੇ, ਕੁਛ ਰਿਟਾਇਰ ਆਫੀਸਰ ਹੋਣਗੇ ਜਿਨ੍ਹਾਂ ਨੇ ਚਿੱਟਾ ਵੇਚ ਕੇ ਕੋਠੀਆਂ, ਕਾਰਾਂ, ਜ਼ਮੀਨਾਂ, ਆਪਣੇ ਬੱਚੇ ਬਾਹਰ ਸੈੱਟ ਕੀਤੇ, ਉਹ ਨਾਲ ਹੋਣਗੇ। ਤੇ ਇਹ ਪੂਰੀ ਇੱਕ ਸ਼ੋਭਾ ਯਾਤਰਾ ਦੀ ਤਰ੍ਹਾਂ, ਸ਼ੋਭਾ ਯਾਤਰਾ ਦੂਜੇ ਪਾਸੇ ਚੱਲ ਜਾਊ, ਇੱਕ ਨਗਰ ਕੀਰਤਨ ਦੀ ਤਰ੍ਹਾਂ ਜਾਣਗੇ ਇਹ ਬੰਦੇ, ਕਿਉਂਕਿ ਕੰਮ ਬਹੁਤ ਵੱਡਾ ਕੀਤਾ। ਇਹ ਤਾਂ ਜਮਰੌਦ ਦਾ ਕਿਲ੍ਹਾ ਫਤਿਹ ਕਰਨ ਤੋਂ ਵੀ ਵੱਡਾ ਕੰਮ ਹੈ, ਜਮਰੌਦ ਦਾ ਕਿਲ੍ਹਾ ਜਿੱਤਣ ਤੋਂ ਵੀ ਵੱਡਾ ਕੰਮ ਹੈ। ਉੱਥੇ ਤਾਂ ਬੰਦਾ ਗੋਲੀਆਂ ਖਾ ਕੇ ਮਰ ਮੁਰ ਜਾਂਦਾ, ਲੱਤਾਂ ਬਾਹਾਂ ਵੱਢੀਆਂ ਜਾਂਦੀਆਂ ਨੇ। ਇਹ ਤਾਂ ਸੌਖੇ ਹੀ ਜੇਲ੍ਹ ਵਿੱਚ ਰਹੇ 7 ਮਹੀਨੇ, ਜਬਲੀਆਂ ਮਾਰੀਆਂ ਬਾਹਰ ਆ ਕੇ। ਇੱਕ ਸਿਰਹਾਣਾ ਕਹਿੰਦਾ ਮੇਰੇ ਗੋਡੇ ਥੱਲੇ ਹੁੰਦਾ ਸੀ, ਉਹ ਤੇ ਭਗਵੰਤ ਮਾਨ ਦਾ ਨਾਂ ਲਿਖਿਆ ਸੀ। ਇੱਕ ਸਿਰਹਾਣਾ ਗਿੱਟੇ ਥੱਲੇ ਹੁੰਦਾ ਸੀ, ਉਹ ਤੇ ਕੇਜਰੀਵਾਲ ਦਾ ਨਾਂ ਲਿਖਿਆ ਸੀ। ਤੇ ਇੱਕ ਸਿਰਹਾਣੇ ਤੇ ਕਹਿੰਦਾ ਮੇਰੇ ਘਰ ਦੀ ਦਾ ਨਾਂ ਲਿਖਿਆ ਸੀ, ਯਾਨੀ ਕਿ ਮੇਰੇ ਘਰ ਵਾਲੇ ਦਾ ਨਾਂ ਲਿਖਿਆ ਸੀ, ਉਹ ਮੇਰੇ ਸਿਰ ਥੱਲੇ ਹੁੰਦਾ ਸੀ। ਤੇ ਇਹ ਕੌਣ ਨੇ ਪਤਾ? ਇਹ ਪੰਥ ਦੇ ਠੇਕੇਦਾਰ ਨੇ।
ਇਹ ਕੌਮ ਦੇ ਡਿਕਟੇਟਰ ਘੜੰਮ ਚੌਧਰੀ ਨੇ, ਜਿਨ੍ਹਾਂ ਦੀ ਇਹੋ ਜਿਹੀ ਸ਼ਬਦਾਵਲੀ ਹੈ। ਹੁਣ ਜੇ ਕੋਈ ਮੇਰੇ ਵਰਗਾ ਗੱਲ ਕਹਿ ਦੇ ਵੀ ਕੇਜਰੀਵਾਲ ਵੀ ਤੇਰੇ ਕੋਲ ਪਿਆ ਸੀ, ਭਗਵੰਤ ਮਾਨ ਵੀ ਤੇਰੇ ਕੋਲ ਪਿਆ ਸੀ ਤੇ ਤੇਰੇ ਘਰ ਵਾਲੀ ਦੀ ਬਾਂਹ ਤੇਰੇ ਸਿਰ ਥੱਲੇ ਸੀ, ਫਿਰ ਕੇਜਰੀਵਾਲ ਤੇ ਭਗਵੰਤ ਮਾਨ ਵੀ ਦੇਖਦੇ ਹੋਣਗੇ ਉੱਧਰ ਨੂੰ। ਕੋਈ ਬੰਦਾ ਆਪਣੀ ਵਾਈਫ ਦੇ ਨਾਲ ਬੈੱਡਰੂਮ ਦੇ ਵਿੱਚ ਹੋਵੇ ਤੇ ਉਹਨੂੰ ਕੋਈ ਬਾਹਰੋਂ ਬੰਦਾ ਖੜ੍ਹਾ ਦੇਖੇ, ਇਹ ਕਿੰਨੀ ਕੁ ਸਿਆਣੀ ਗੱਲ ਹੈ ਜੀ, ਕਿੰਨੀ ਕੁ ਅਕਲਮੰਦ ਬੰਦੇ ਦੀ ਸੋਚ ਹੈ ਇਹ। ਤੁਹਾਡੇ ਵਿੱਚ ਕੋਈ ਹੈਗਾ ਇਹੋ ਜਿਹਾ ਬੰਦਾ? ਕੋਈ ਬੰਦਾ ਆਪਣੀ ਵਾਈਫ ਦੇ ਨਾਲ ਬੈੱਡਰੂਮ ਦੇ ਵਿੱਚ ਹੋਵੇ ਤੇ ਉਹਨੂੰ ਕੋਈ ਬਾਹਰੋਂ ਬੰਦਾ ਦੇਖੇ ਵੀ ਹਾਂ, ਇਹ ਕਿੰਨੀ ਕੁ ਸਿਆਣਪ ਹੈ। ਪਰਿਵਾਰਾਂ ਵਾਲੇ ਬੰਦੇ ਗੱਲ ਦੱਸਿਓ, ਪਰਿਵਾਰਾਂ ਵਾਲੇ। ਅਕਲਮੰਦੀ ਇਹ ਕੋਈ? ਇਹ ਕੋਈ ਰਾਜਨੀਤੀ ਹੈ? ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਰਿਹਾ ਮੈਂ, ਮੈਂ ਇਹਨਾਂ ਮਜੀਠੀਏ ਦੀ ਗੱਲ ਨਹੀਂ ਮੈਂ ਕਰ ਰਿਹਾ, ਇਹ ਤਾਂ ਹਰਾਮਖੋਰ ਨੇ, ਇਹਨਾਂ ਦੀ ਤਾਂ ਗੱਲ ਕਰਨ ਦਾ ਫਾਇਦਾ ਕੋਈ ਨਹੀਂ। ਮੈਂ ਤਾਂ ਗੱਲ ਪੰਜਾਬ ਦੇ ਲੋਕਾਂ ਦੀ ਕਰ ਰਿਹਾ ਵੀ ਆਹ ਕਲਚਰ ਤੁਹਾਡੇ ਘਰਾਂ ਵਿੱਚ ਆਉਣ ਵਾਲਾ। ਇਹ ਵੀਡੀਓ ਨਾ ਤੁਸੀਂ ਚੰਗੀ ਤਰ੍ਹਾਂ LCD ਤੇ ਲਾ ਕੇ, ਨੂੰਹ ਵੀ ਕੋਲੇ ਬਹਿ ਜੇ, ਧੀ ਵੀ ਕੋਲੇ ਬਹਿ ਜੇ, ਮਾਂ ਬਾਪ ਸਾਰੇ ਕੋਲੇ ਬਹਿ ਜਾਣ, ਫਿਰ ਦੇਖਿਓ, ਫਿਰ ਸੁਣਿਓ ਵੀ ਇੱਕ ਗੋਡੇ ਥੱਲੇ ਕੇਜਰੀਵਾਲ ਸੀ, ਇੱਕ ਥੱਲੇ ਭਗਵੰਤ ਮਾਨ ਸੀ ਤੇ ਮੇਰੇ ਸਿਰ ਥੱਲੇ ਮੇਰੇ ਘਰ ਵਾਲੀ ਦੀ ਬਾਂਹ ਸੀ, ਉਹ ਤੇ ਨਾਂ ਲਿਖਿਆ ਸੀ ਸਿਰਹਾਣੇ ਤੇ। ਇਹ ਸੇਮ ਕਹਿ ਰਹੇ। ਇਹ ਫਿਰ ਸੁਣਿਓ ਤੁਸੀਂ ਚੰਗੀ ਤਰ੍ਹਾਂ। ਤੁਹਾਡੇ ਪੰਜਾਬ ਦੇ ਵਿੱਚ, ਮੈਂ ਪੰਜਾਬ ਦੇ ਵਿੱਚ ਹੀ ਰਹਿੰਦਾ, ਕਿਹੜਾ ਬੰਦਾ ਹੈ ਉਹ ਜਿਹੜਾ ਆਪਣੇ ਬੈੱਡਰੂਮ ਦੀ ਗੱਲਬਾਤ ਆਪਣੀ ਮਾਂ ਦੇ ਕੋਲ, ਆਪਣੇ ਪਿਓ ਦੇ ਕੋਲ ਸ਼ੇਅਰ ਕਰਦਾ ਹੋਊ, ਆਪਣੀ ਭੈਣ ਕੋਲ ਸ਼ੇਅਰ ਕਰਦਾ ਹੋਊ? ਹੈਗਾ ਵੀ ਤੁਹਾਡੇ ਵਿੱਚ ਕੋਈ ਏਦਾਂ ਦਾ? ਸਾਡਾ ਕਲਚਰ ਹੈ, ਅਸੀਂ ਜੇ ਆਪਣੇ ਪਿਓ ਦੇ ਕਮਰੇ ਵਿੱਚ ਜਾਈਏ ਤਾਂ ਵੀ ਨੋਕ ਕਰਕੇ ਜਾਂਦੇ ਹਾਂ, ਦਰਵਾਜ਼ਾ ਖੜਕਾ ਕੇ ਜਾਂਦੇ ਹਾਂ। ਪੁੱਤ ਦੇ ਕਮਰੇ ਵਿੱਚ ਜਾਈਏ ਤਾਂ ਵੀ ਨੋਕ ਕਰਕੇ ਜਾਂਦੇ ਹਾਂ, ਦਰਵਾਜ਼ਾ ਖੜਕਾ ਕੇ ਜਾਂਦੇ ਹਾਂ। ਤੇ ਇਹ ਸਿੱਖ ਜਿਹੜੇ ਘੜੰਮ ਚੌਧਰੀ, ਮਜੀਠੀਆ ਵਰਗੇ, ਇਹਨਾਂ ਦਾ ਕਲਚਰ ਬਣ ਗਿਆ ਵੀ ਇਦਾਂ ਲੋਕਾਂ ਦੇ ਸਾਹਮਣੇ ਦੱਸਣਾ ਸਾਰਾ ਕੁਝ ਅਸੀਂ। ਤੇ ਹੁਣ ਇਹ ਕਰਤੂਤਾਂ ਕਰਨ ਵਾਲੇ ਦਰਬਾਰ ਸਾਹਿਬ ਜਾਣਗੇ ਨਤਮਸਤਕ ਹੋਣ ਵਾਸਤੇ, ਉੱਥੇ ਕਹਿਣਗੇ ਵੀ ਸੱਚੇ ਪਾਤਸ਼ਾਹ ਐਤਕੀਂ ਬਚ ਗਿਆ, ਚਿੱਟਾ ਬਹੁਤ ਵੇਚਿਆ ਸੀ, ਜ਼ਮਾਨਤ ਹੋ ਗਈ, ਹੁਣ ਗਾਹਾਂ ਨੂੰ ਵੇਚਣਾ, ਹੁਣ ਤੁਸੀਂ ਹੱਲਾਸ਼ੇਰੀ ਦਿਓ, ਬਚਾ ਕੇ ਰੱਖਿਓ, ਨਹੀਂ ਤਾਂ ਜੇ ਕੋਈ ਡੰਡੇ ਵਾਲਾ ਮੁੱਖ ਮੰਤਰੀ ਇਦੋਂ ਵੀ ਭੈੜਾ ਆ ਗਿਆ, ਟੰਗ ਦੂ। ਇਦਾਂ ਹੀ ਦੱਸਣਾ। ਹੁਣ ਜਦੋਂ ਗੁਰੂ ਸਾਹਿਬ ਦੇ ਸਾਹਮਣੇ ਖੜਨਾ, ਉਦੋਂ ਇਦਾਂ ਖੜਨਾ। ਇੱਕ ਬੰਦੇ ਨੇ ਨਾ ਮੈਨੂੰ ਮੈਸੇਜ ਭੇਜਿਆ ਸੀਗਾ, ਉਹ ਕਹਿੰਦਾ ਜੀ, ਇਹ ਯੂਪੀ ਦੀ ਗੱਲ ਹੈ, ਕਹਿੰਦਾ ਇੱਕ ਬੰਦਾ ਬਲੈਕੀਆ ਸੀ, ਕਹਿੰਦਾ ਮੈਨੂੰ ਜਦੋਂ ਮੈਂ ਅਰਦਾਸ ਕਰਨੀ, ਕਹਿੰਦਾ ਰੋਜ਼ ਨਾ 200 ਰੁਪਇਆ ਇਦਾਂ ਕਹਿੰਦਾ ਮੈਨੂੰ ਫੜਾ ਦੇਣਾ।
ਕਹਿੰਦਾ ਮੈਂ ਅਰਦਾਸ ਕਰਨੀ ਤੇ ਮੈਂ ਸ਼ੁਕਰਾਨਾ ਕਰ ਦੇਣਾ, ਮੈਂ ਚੜ੍ਹਦੀ ਕਲਾ ਵਾਸਤੇ ਅਰਦਾਸ ਕਰ ਦੇਣੀ। ਇੱਕ ਦਿਨ ਕਹਿੰਦਾ ਉਹ ਬੰਦਾ ਦਿਨ ਵਿੱਚ ਮੈਨੂੰ ਮਿਲ ਗਿਆ, ਕਹਿੰਦਾ ਮੈਨੂੰ 500 ਰੁਪਏ ਦੇ ਕੇ ਗਿਆ ਤੇ ਇੱਕ ਮਠਿਆਈ ਦਾ ਡੱਬਾ ਦੇ ਕੇ ਗਿਆ। ਕਹਿੰਦਾ ਮੈਂ ਉਹਦੇ ਕੋਲ ਪੁੱਛ ਲਿਆ ਵੀ ਤੁਹਾਡੀ ਅਰਦਾਸ ਰੋਜ਼ ਕਰਦੇ ਆ ਜੀ, ਦੱਸੋ ਕਿਸ ਸੰਬੰਧ ਵਿੱਚ ਅਰਦਾਸ ਕਰਨੀ ਹੁੰਦੀ ਹੈ? ਕਹਿੰਦਾ ਮੈਂ ਪੁੱਛ ਲਿਆ ਤੇ ਕਹਿੰਦਾ ਉਹ ਮੈਨੂੰ ਕਹਿੰਦਾ ਨਹੀਂ ਨਹੀਂ ਨਹੀਂ, ਪਰਮਾਤਮਾ ਜਾਣੀ ਜਾਣ, ਨਾਂ ਨਹੀਂ ਲੈਣਾ, ਰੱਬ ਜਾਣੀ ਜਾਣ। ਕਹਿੰਦਾ ਮੇਰੇ ਕੋਲ ਸ਼ਬਦ ਪੜ੍ਹਦਾ, ਬਿਨ ਬੋਲਿਆਂ ਸਭ ਕੁਝ ਜਾਣਦਾ। ਉਹਨੇ ਕਹਿੰਦਾ ਮੈਨੂੰ ਇਹ ਕਹਿਤਾ। ਕਹਿੰਦਾ ਚਲੋ, ਕਹਿੰਦਾ ਮੈਂ ਸਾਲ ਭਰ ਕਹਿੰਦਾ ਅਰਦਾਸ ਕਰਦਾ ਰਿਹਾ। ਕਹਿੰਦਾ ਹੁਣ ਮੈਂ ਤਾਂ ਇਦਾਂ ਹੀ ਕਹਿਣਾ ਸੀ ਵੀ ਪਰਮਾਤਮਾ ਜੀ ਚੜ੍ਹਦੀ ਕਲਾ ਰੱਖਿਓ, ਰੱਬ ਜੀ ਚੜ੍ਹਦੀ ਕਲਾ ਰੱਖਿਓ, ਮੈਂ ਤਾਂ ਇਦਾਂ ਹੀ ਕਹਿਣਾ ਸੀ। ਗੁਰੂ ਸਾਹਿਬ ਕਹਿੰਦੇ ਅੱਗੇ ਕਹਿੰਦਾ ਮੈਂ ਅਰਦਾਸ ਕਰਦਿਆ ਕਰਾਂ। ਉਹ ਕਹਿੰਦਾ 13-14 ਮਹੀਨਿਆਂ ਬਾਅਦ ਉਹ ਬੰਦਾ ਫੜਿਆ ਗਿਆ। ਉਹਦੀ ਗੱਡੀ ਵਿੱਚੋਂ 5 ਕਿਲੋ ਸਮੈਕ ਫੜੀ ਗਈ, 5 ਕਿਲੋ, 2 ਕਰੋੜ ਰੁਪਈਆ ਫੜਿਆ ਗਿਆ ਉਸ ਬੰਦੇ ਕੋਲ। ਤੇ ਕਹਿੰਦਾ ਜਦੋਂ ਕਹਿੰਦਾ ਮੈਂ ਅਰਦਾਸ ਕਰਨੀ ਸੀ ਸਵੇਰੇ ਅੰਮ੍ਰਿਤ ਵੇਲੇ, ਕਹਿੰਦਾ ਜਿਹੜੇ ਬੰਦੇ ਵੀ ਗੁਰਦੁਆਰੇ ਆਉਣ, ਕਹਿੰਦਾ ਮੇਰੇ ਕੰਨੀ ਦੇਖਣ, ਕਿਉਂਕਿ ਉਹ ਬੰਦਾ ਪੁਲਿਸ ਨੇ ਫੜ ਲਿਆ। ਕਹਿੰਦਾ ਮੇਰੇ ਕੰਨੀ ਦੇਖਣ, ਕਹਿੰਦਾ ਵੀ ਅੱਜ ਕੀ ਕਹੂਗਾ ਇਹ। ਉਦਣ ਕਹਿੰਦਾ ਹੁਣ ਉਹ ਤਾਂ ਹਾਜ਼ਰ ਹੈ ਨਹੀਂ ਸੀ ਤੇ ਨਾ ਹੀ ਮੈਨੂੰ ਕਹਿੰਦਾ ਪੈਸੇ ਮਿਲੇ। ਉਹਨੇ ਹਕੀਕਤ ਦੱਸੀ। ਇਹ ਇਦਾਂ ਦੇ ਬੰਦੇ ਨੇ, ਇਹ ਤਾਂ ਗ੍ਰੰਥੀ ਨੂੰ ਵੀ ਕਹਿੰਦੇ ਨੇ ਰੱਬ ਜਾਣੀ ਜਾਣ, ਰੱਬ ਜਾਣੀ ਜਾਣ, ਇਦਾਂ ਕਹਿੰਦੇ। ਤੇ ਰੱਬ ਜਾਣੀ ਜਾਣ, ਫਿਰ ਜਾਣੀ ਜਾਣ ਨੇ ਕਰਤਾ ਕੰਮ ਠੀਕ ਹੈ। 2 ਕਰੋੜ ਰੁਪਈਆ ਕੈਸ਼ ਗੱਡੀ ਵਿੱਚ ਤੇ 5 ਕਿਲੋ ਸਮੈਕ ਫੜੀ ਗਈ। ਇਦਾਂ ਦੇ ਇਹ ਮਜੀਠੀਏ ਵਰਗੇ ਹੁਣ ਉੱਥੇ ਜਾ ਕੇ ਕੀ ਕਹਿਣਗੇ? ਇਹ ਥੋੜੀ ਕਹਿਣਾ ਵੀ ਮੈਂ ਚਿੱਟਾ ਵੇਚਦਾ ਸੀ, ਭੁੱਲ ਬੋਲ ਕੇ ਨਹੀਂ ਕਹਿਣਾ, ਉਦਾਂ ਅੰਦਰੋਂ ਤਾਂ ਕਹਿਣਗੇ ਵੀ ਬਚ ਗਿਆ ਐਤਕੀ, ਬਚਾ ਲਿਆ ਤੁਸੀਂ, ਗਾਹਾਂ ਨੂੰ ਬਚਾ ਲਿਓ। ਸਵਾਦ ਤਾਂ ਫੇਰ ਹੈ ਨਾ ਜੇ ਪਰਚੀ ਤੇ ਲਿਖ ਕੇ ਦੇਣ ਵੀ ਅਰਦਾਸ ਕਿਸ ਸੰਬੰਧ ਵਿੱਚ ਕਰਾ ਰਹੇ, ਇਹ ਕਰਾਉਣੀ ਨਹੀਂ ਅਸੀਂ, ਇਹ ਕਰਾਉਣੀ ਨਹੀਂ। ਜਾਣੀ ਕਿ ਵੀ ਰੱਬ ਨੂੰ ਵੀ ਗੁੰਮਰਾਹ ਕਰਨਾ, ਜਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਰੱਬ ਨੂੰ ਵੀ ਗੁੰਮਰਾਹ ਕਰਨਾ। ਠੀਕ ਹੈ, ਗ੍ਰੰਥੀ ਕਹਿ ਦੂਗਾ ਮਜੀਠੀਏ ਦੀ ਚੜ੍ਹਦੀ ਕਲਾ ਹੋਵੇ, ਸਰੋਪਾ ਮਿਲ ਜੂ ਉੱਥੇ, ਹੋਰ ਕੁਛ ਨਹੀਂ। ਪਰ ਜੇ ਤੁਸੀਂ ਯਕੀਨ ਕਰਦੇ ਹੋ ਵੀ ਰੱਬ ਹੈਗਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਨੇ, ਤੇ ਫਿਰ ਉੱਥੇ ਤਾਂ ਤੁਸੀਂ ਝੂਠ ਬੋਲ ਨਹੀਂ ਸਕਦੇ ਨਾ, ਉੱਥੇ ਨਹੀਂ ਝੂਠ ਬੋਲਿਆ ਜਾਂਦਾ, ਇਹ ਸੱਚਾਈ ਹੈ। ਪਰ ਸਵਾਲ ਇਹ ਹੈ ਵੀ ਜਦੋਂ ਉਹ ਧੰਨਵਾਦ ਕਰਨ ਲਈ ਚੰਡੀਗੜ੍ਹ ਤੋਂ ਜਾਊਗਾ ਤੇ ਨਾਲ ਕੌਣ ਹੋਣਗੇ? ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਉਹ ਅਸਲ ਅਕਾਲੀ ਹੋਣਗੇ ਜਿਹੜੇ ਕੌਮ ਲਈ ਮਰ ਮਿਟਣ ਵਾਲੇ ਨੇ, ਉਹ ਤਾਂ ਨਹੀਂ ਹੋਣਗੇ। ਨਾ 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 ਨਾ, ਕਦੇ ਵੀ ਨਹੀਂ ਹੋਣਗੇ। ਇਹਦੇ ਨਾਲ ਗਲੱਕ ਹੋਣਗੇ ਜਿਨ੍ਹਾਂ ਨੇ ਚਿੱਟਾ ਵੇਚ ਵੇਚ ਕੇ ਵੱਡੀਆਂ ਵੱਡੀਆਂ ਕੋਠੀਆਂ, ਜ਼ਮੀਨਾਂ, ਕਾਰਾਂ ਖਰੀਦੀਆਂ ਨੇ, ਉਹ ਹੋਣਗੇ।
ਤੇ ਮੈਂ ਨਾ ਕਈ ਵਾਰੀ ਸੋਚਿਆ ਵੀ ਜਿਹੜੇ ਬੰਦੇ ਗ੍ਰੰਥੀ ਦੇ ਹੱਥ ਵਿੱਚ ਫੜਾ ਕੇ 500 ਰੁਪਇਆ ਕਹਿੰਦੇ ਨੇ ਅਰਦਾਸ ਕਰ ਦਿਓ, ਰੱਬ ਜਾਣੀ ਜਾਣ ਹੈ, ਤੇ ਉੱਥੇ ਕਿਤੇ ਨਾ ਕਿਤੇ ਨਾ ਮਹਿਸੂਸ ਹੁੰਦਾ ਵੀ ਦਾਲ ਵਿੱਚ ਕਾਲਾ ਹੈਗਾ, ਵੀ ਪ੍ਰੋਬਲਮ ਹੈਗੀ ਹੈ। ਇਹ ਕਰਤੂਤਾਂ ਨੇ ਇਹਨਾਂ ਮਜੀਠੀਏ ਵਰਗਿਆਂ ਦੀਆਂ। ਜਾਇਓ ਜੀ ਵੱਧ ਤੋਂ ਵੱਧ, ਫੁੱਲਾਂ ਦੇ, ਨੋਟਾਂ ਦੇ ਹਾਰ ਬਣਾ ਬਣਾ ਕੇ ਪਾਇਓ, ਕਿਉਂਕਿ ਜਮਰੌਦ ਦਾ ਕਿਲ੍ਹਾ ਜਿੱਤ ਕੇ ਆਇਆ। ਪਰ ਕਿਸੇ ਨੇ ਕਹਿਣਾ ਥੋੜ੍ਹੀ ਹੈ ਜਦੋਂ ਪੁੱਛੋਗੇ ਵੀ ਕੇਸ ਕਾਹਦਾ ਸੀ, ਵੀ ਮੁਕੱਦਮਾ ਕੀ ਚੱਲਦਾ। ਇੱਕ ਜੇਲ੍ਹ ਦੇ ਵਿੱਚ ਮੈਨੂੰ ਕਿਸੇ ਨੇ ਮੈਸੇਜ ਕੀਤਾ ਹੋਇਆ, ਵਿਸਾਖੀ ਮਨਾਉਣੀ ਸੀ ਕਹਿੰਦੇ, ਤੇ ਉਹਨਾਂ ਨੇ ਸੋਚਿਆ ਵੀ ਚਲੋ ਜਿਹੜੇ ਮੂਹਰੇ ਪੰਜ ਬੰਦੇ ਖੜੇ ਸਰਦਾਰ, ਜੇਲ੍ਹ ਅਫਸਰਾਂ ਨੇ ਸੋਚਿਆ ਵੀ ਇਹਨੂੰ ਸਰੋਪੇ ਦੇ ਦਈਏ। ਤੇ ਜੇ ਸਰੋਪੇ ਦੇਣ ਲੱਗੇ ਨਾ, ਇੱਕ ਮੁੰਡਾ ਖੜਾ ਸੀ ਗੁਰਸਿੱਖ ਪੁਲਿਸ ਅਫਸਰ, ਉਹ ਕਹਿੰਦਾ ਜੀ ਸਰੋਪੇ ਦੀ ਬਹੁਤ ਵੱਡੀ ਮਹਾਨਤਾ ਹੈ, ਪਹਿਲਾਂ ਪੁੱਛ ਲਓ ਵੀ ਇਹ ਕਿਹੜੇ ਕੇਸ ਵਿੱਚ ਅੰਦਰ ਆਏ ਨੇ। ਤੇ ਉਹਨਾਂ ਵਿੱਚ ਦੋ ਪਟਵਾਰੀ, ਇੱਕ ਕਾਨੂੰਗੋ ਤੇ ਇੱਕ ਸਰਪੰਚ ਸੀ ਕਿਸੇ ਪਿੰਡ ਦਾ, ਤੇ ਇੱਕ ਬੀਡੀਓ ਸੀ ਸਰਕਾਰੀ, ਉਹਨੂੰ ਸਜ਼ਾ ਹੋਈ ਸੀ। ਇਹ ਪੰਜ ਬੰਦੇ ਖੜੇ, ਪੰਜੇ ਸਰਦਾਰ, ਪੱਗਾਂ ਬੰਨ੍ਹੀਆਂ। ਜਦੋਂ ਪਟਵਾਰੀ ਤੇ ਕਾਨੂੰਗੋ ਨੂੰ ਪੁੱਛਿਆ ਵੀ ਤੁਹਾਡੇ ਤੇ ਕੇਸ ਕਾਹਦਾ ਹੈ, ਉਹ ਪਹਿਲਾਂ ਤਾਂ ਬੋਲਣ ਨਾ, ਕਿ ਉੱਥੇ ਦੱਸਣਾ ਪੈਣਾ ਸੱਚ। ਉਹ ਕਹਿੰਦੇ ਬਲਾਤਕਾਰ ਦਾ, ਜਿਹਨੂੰ ਸਰੋਪਾ ਦੇਣ ਲੱਗੇ ਸੀ। ਬੀਡੀਓ ਨੂੰ ਪੁੱਛਿਆ ਕਿ ਤੂੰ ਵੀ ਤੇਰੇ ਤੇ ਕੇਸ ਕਾਹਦਾ ਹੈ? ਉਹ ਕਹਿੰਦਾ ਮੈਂ ਕਿਸੇ ਅਫਸਰ ਕੁੜੀ ਨੂੰ ਛੇੜਿਆ ਸੀ ਗਲਤ ਤਰੀਕੇ ਨਾਲ, ਪਾਸਕੋ ਪਤਾ ਨਹੀਂ ਕੋਈ ਕਾਨੂੰਨ ਹੁੰਦਾ, ਉਹ ਲੱਗਿਆ ਮੇਰੇ ਤੇ, ਉਹ ਵੀ ਬਲਾਤਕਾਰ ਦਾ। ਜਿਹੜਾ ਪਿੰਡ ਦਾ ਸਰਪੰਚ ਸੀ, ਉਹਨੇ ਖੇਤ ਕਿਸੇ ਔਰਤ ਨੂੰ ਹੱਥ ਪਾਇਆ ਸੀ। ਯਾਨੀ ਕਿ ਉਹ ਪੰਜੇ ਬੰਦੇ ਇਦਾਂ ਦੀ ਕਰਤੂਤ ਨਾਲ ਅੰਦਰ ਗਏ ਸੀ। ਫਿਰ ਉਹਨੇ ਸਰੋਪਾ ਦਿੱਤਾ ਨਹੀਂ। ਉਹ ਕਹਿੰਦੇ ਵੀ ਇਦਾਂ ਦਾ ਬੰਦਾ ਲੱਭੋ ਜਿਹਦਾ ਕੋਈ ਜ਼ਮੀਨੀ ਝਗੜਾ ਹੋਵੇ ਜਾਂ ਕੋਈ ਮਾੜੀ ਮੋਟੀ ਗੱਲ ਹੋਵੇ, ਉਹਨੂੰ ਸਰੋਪਾ ਦਿਓ। ਫਿਰ ਉਹਨੇ ਸਰੋਪਾ ਦਿੱਤਾ ਹੀ ਨਹੀਂ ਉੱਥੇ। ਤੇ ਹੁਣ ਇਹ ਜੋ ਦਰਬਾਰ ਸਾਹਿਬ ਜਾਊਗਾ, ਸਰੋਪਾ ਵੀ ਦੇਣਗੇ ਇਹਨੂੰ। ਠੀਕ ਹੈ, ਇਹ ਸਾਡੀ ਕੌਮ ਦੀ ਫਿਤਰਤ ਹੈ। ਸਾਡੇ ਘੜੰਮ ਚੌਧਰੀ ਜਿਹੜੇ ਡਿਕਟੇਟਰ ਬਣ ਕੇ ਸਾਡੇ ਧਾਰਮਿਕ ਸਥਾਨਾਂ ਤੇ ਕਾਬਜ ਹੋਏ ਬੈਠੇ ਨੇ ਰਣੂ ਮਹੰਤ, ਉਹਨਾਂ ਦੀ ਕਰਤੂਤ ਹੈ। ਦਿਓ ਸਰੋਪੇ ਵੱਧ ਤੋਂ ਵੱਧ, ਪੂਰੀ ਦੁਨੀਆ ਦੇ ਵਿੱਚ ਖਬਰ ਜਾਵੇ ਵੀ ਆਹ ਬਿਕਰਮ ਮਜੀਠੀਆ ਜੇਲ੍ਹ ਤੋਂ ਆਇਆ ਬਾਹਰ, ਰਿਹਾ ਹੋ ਕੇ, ਜ਼ਮਾਨਤ ਹੋਈ ਹੈ ਇਹਦੀ, ਵੀ ਇਹਨੇ ਇੰਨੇ ਲੱਖ ਮੁੰਡਾ ਚਿੱਟੇ ਨਾਲ ਮਰਵਾਇਆ, ਇੰਨੇ ਘਰ ਉਜਾੜੇ ਨੇ, ਇੰਨੇ ਹਜ਼ਾਰ ਕਰੋੜ ਦੀ ਪ੍ਰਾਪਰਟੀ ਬਣਾਈ ਹੈ ਇਹਨੇ। ਇਹ ਬੰਦੇ ਨੂੰ ਸਰੋਪਾ ਦੇਣ ਲੱਗੇ ਨੇ ਦਰਬਾਰ ਸਾਹਿਬ ਦੇ ਵਿੱਚ। ਇਹ ਪੂਰੀ ਦੁਨੀਆ ਤੱਕ ਗੱਲ ਜਾਊਗੀ। ਚਲੋ, ਇੰਨਾ ਕੁ ਮਾਨ ਸਨਮਾਨ ਕਰਨਾ ਸੀ ਤੇ ਇਹ ਮਾਨ ਸਨਮਾਨ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਪੰਜਾਬ ਲਈ ਦਰਦ ਰੱਖਦੇ ਨੇ, ਵੀ ਸੁਚੇਤ ਹੋ ਜਾਓ, ਸਮਝੋ, ਆਪਣੇ ਪਰਿਵਾਰਾਂ ਨੂੰ ਸਮਝਾ ਲਓ, ਆਪਣੀਆਂ ਵਿਗੜੀਆਂ ਔਲਾਦਾਂ ਨੂੰ ਨੱਥ ਪਾ ਲਓ। ਜੇ ਚਾਹੁੰਦੇ ਹੋ ਵੀ ਪੰਜਾਬ ਹੱਸਦਾ ਵਸਦਾ ਰਵੇ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਜੇ ਇਹ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।